ਉਸ ਟਾਈਮ ਮਾਤਾ ਜੀ ਕਿਤੇ ਸਾਈਡ ਤੇ ਘਰ ਗਏ ਹੋਏ ਸੀ ਜਾਂ ਕਿੱਦਾਂ ਕਰਕੇ ਇਸ ਗੱਲੇ ਦੇ ਵਿੱਚੋਂ ਇੰਨੀ ਹਿੰਮਤ ਕੀਤੀ, ਨਾ ਤਾਂ ਚੋਰ ਨੇ ਮੂੰਹ ਹੀ ਢੱਕਿਆ ਹੋਇਆ ਸੀਗਾ, ਅੱਗੇ ਤੇ ਉਹਦਾ ਮੂੰਹ ਦਾ ਪਤਾ ਨਹੀਂ ਲੱਗਾ, ਪਰੰਤੂ ਚੋਰ ਨੇ ਸ਼ਰੇਆਮ ਆ ਕੇ ਕੈਮਰਾ ਲੱਗਾ ਹੋਇਆ ਦੇਖ ਕੇ ਵੀ ਜਿਹੜੀ ਆ ਗੱਲੇ ਦੇ ਵਿੱਚੋਂ ਪੈਸੇ ਕੱਢ ਕੇ ਫਰਾਰ ਹੋ ਗਿਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ, Ajit Web TV ਦੇਖ ਰਹੇ ਹੋ, ਮੈਂ ਹਾਂ ਕੁਲਦੀਪ ਸਿੰਘ ਖਾਲਸਾ। ਦੋਸਤੋ, ਅੱਜ ਲੋਹੀਆਂ ਖਾਸ ਦੇ ਵਿੱਚ ਮੌਜੂਦ ਆ। ਦੋਸਤੋ, ਪਿਛਲੇ ਦਿਨੀਂ ਇੱਕ ਤੁਹਾਨੂੰ ਘਟਨਾ ਜਿਹੜੀ ਸੀ ਤੁਹਾਨੂੰ ਦਿਖਾਈ ਸੀਗੀ, ਜਿਹਦੇ ਵਿੱਚ ਕਿ ਵਿਆਹ ਤੋਂ ਜਾਣ ਤੋਂ ਬਾਅਦ ਜਿਹੜੇ ਕਿ ਦੋ ਲੁਟੇਰੇ ਆ ਕੇ ਘਰ ਦੇ ਵਿੱਚੋਂ 17 ਤੋਲੇ ਜਿਹੜਾ ਕਰੀਬ ਸੋਨਾ ਜਿਹੜਾ ਲੁੱਟ ਕੇ ਲੈ ਜਾਂਦੇ ਆ। ਇਸੇ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਬਾਰ-ਬਾਰ ਜਿਹੜੀ ਲਗਾਤਾਰ ਸ਼ਹਿਰ ਦੇ ਵਿੱਚ ਹੋ ਰਹੀਆਂ ਤੇ ਸ਼ਹਿਰ ਦੇ ਲੋਕ ਜਿਹੜੇ ਆ ਬਹੁਤ ਹੀ ਇਸ ਤੋਂ ਜਿਹੜੇ ਕਿ ਚਿੰਤਤ ਆ ਕਿ ਜਿਹੜੀਆਂ ਕਾਨੂੰਨ ਦਾ ਕਿਸੇ ਚੋਰਾਂ ਨੂੰ ਡਰ ਨਹੀਂਗਾ। ਨਸ਼ੇੜੀ ਜਿਹੜੇ ਆ ਦਿਨ ਵੇਲੇ, ਰਾਤ ਵੇਲੇ, ਹਰ ਵੇਲੇ ਜਿਹੜੇ ਆ ਮੋਟਰਸਾਈਕਲਾਂ ਤੇ ਘੁੰਮਦੇ ਆ ਤੇ ਲੋਕਾਂ ਨੂੰ ਲੁੱਟ ਰਹੇ ਆ। ਇੱਕ ਅਜਿਹੀ ਪੱਡਾ ਕਲੋਨੀ ਲੋਹੀਆਂ ਖਾਸ ਦੇ ਵਿੱਚ ਜਿੱਥੇ ਕਿ ਇੱਕ ਘਟਨਾ ਨੂੰ ਅੰਜਾਮ ਦਿੱਤਾ ਗਿਆ। ਇੱਕ ਦੀਪ ਡੇਅਰੀ ਦੇ ਨਾਂ ਤੇ ਇੱਕ ਕਰਿਆਨਾ ਸਟੋਰ ਆ, ਜਿੱਥੇ ਕਿ ਉਸ ਟਾਈਮ ਮਾਤਾ ਜੀ ਕਿਤੇ ਸਾਈਡ ਤੇ ਘਰ ਗਏ ਹੋਏ ਸੀ ਜਾਂ ਕਿੱਦਾਂ ਕਰਕੇ ਇਸ ਗੱਲੇ ਦੇ ਵਿੱਚੋਂ ਇੰਨੀ ਹਿੰਮਤ ਕੀਤੀ, ਨਾ ਤਾਂ ਚੋਰ ਨੇ ਮੂੰਹ ਹੀ ਢੱਕਿਆ ਹੋਇਆ ਸੀਗਾ, ਅੱਗੇ ਤਾਂ ਡਰ ਹੁੰਦਾ ਸੀ ਕਿ ਚੋਰਾਂ ਨੇ ਮੂੰਹ ਢੱਕਿਆ ਹੁੰਦਾ ਸੀ, ਉਹਦਾ ਮੂੰਹ ਤੋਂ ਪਤਾ ਨਹੀਂ ਲੱਗਾ, ਪਰੰਤੂ ਚੋਰ ਨੇ ਸ਼ਰੇਆਮ ਆ ਕੇ ਕੈਮਰਾ ਲੱਗਾ ਹੋਇਆ ਦੇਖ ਕੇ ਵੀ ਜਿਹੜੀ ਆ ਗੱਲੇ ਦੇ ਵਿੱਚੋਂ ਪੈਸੇ ਕੱਢ ਕੇ ਫਰਾਰ ਹੋ ਗਿਆ। ਮਾਤਾ ਜੀ ਉਸ ਵਕਤ ਇੱਥੇ ਸੀ। ਮਾਤਾ ਜੀ, ਤੁਸੀਂ ਘਰ ਵੱਲ ਗਏ ਸੀ ਜਾਂ ਕਿੱਦਾਂ?
ਮੈਂ ਆ ਨਾਲ ਹੀ ਖੜੀ ਆ ਤੇ ਇੱਧਰ ਆਈ ਤੇ ਇੱਥੋਂ ਏਦਾਂ ਗਿਆ ਭੱਜ ਕੇ, ਫੇਰ ਮੈਂ ਗਾਂਹ ਦੇਖਿਆ ਕੈਮਰੇ ਵਿੱਚ ਭੱਜਿਆ ਜਾਂਦਾ ਸੀਗਾ।
ਓਕੇ, ਕਿੰਨੇ ਪੈਸੇ ਲੈ ਗਿਆ?
15,000।
ਠੀਕ ਹੈ ਜੀ। ਤੇ ਤੁਸੀਂ ਪੁਲਿਸ ਨੂੰ ਕੁਛ ਦਿੱਤੀ ਇਤਲਾਹ?
ਹਾਂਜੀ, ਹਾਂਜੀ, ਦਿੱਤੀ ਪੁਲਿਸ ਨੂੰ ਇਤਲਾਹ। ਆਏ ਸੀ, ਦੋ ਵਾਰੀ ਆਏ ਸੀ।
ਥਾਣੇ ਅਸੀਂ ਰਿਪੋਰਟ ਲਿਖਾਈ ਆ ਜੀ।
ਜੀ।
ਦੋ ਵਾਰੀ ਪੁਲਿਸ ਵਾਲੇ ਆਏ ਆ ਵੈਸੇ।
ਓਕੇ।
ਹਜੇ ਤੱਕ ਕੋਈ ਕਾਰਵਾਈ ਨਹੀਂ ਹੋਈ। ਨਾ ਕੋਈ ਸਾਨੂੰ ਹਜੇ ਇਨਸਾਫ ਮਿਲਿਆ ਵਾ। ਤਾਂ ਅਸੀਂ ਕਰਦੇ ਆ ਪ੍ਰਸ਼ਾਸਨ ਨੂੰ ਵੀ ਸਾਡਾ ਇਹ ਦੂਜੀ ਵਾਰ ਚੋਰੀ ਹੋ ਗਈ ਆ। ਪਹਿਲਾਂ ਵੀ ਸਾਡੇ ਘਰੋਂ 5-6 ਸਾਲ ਪਹਿਲਾਂ ਲੱਖ ਰੁਪਏ ਚੋਰੀ ਹੋ ਗਿਆ ਸੀਗਾ।
1.5 ਲੱਖ।
ਓਕੇ।
ਤੇ ਹੁਣ ਫਿਰ ਸਾਡੇ ਘਰੇ ਦੁਬਾਰਾ ਚੋਰੀ ਹੋਈ ਆ। ਅਸੀਂ ਪ੍ਰਸ਼ਾਸਨ ਨੂੰ ਇਨਸਾਫ ਦੀ ਮੰਗ ਕਰਦੇ ਆ ਵੀ ਇਹ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਚੋਰ ਫੜਿਆ ਜਾਵੇ ਤੇ ਸਾਨੂੰ ਇਨਸਾਫ ਦਿੱਤਾ ਜਾਵੇ।
ਮੈਂ ਇੱਧਰ ਆਉਣਾ ਤੁਹਾਡੇ ਕੋਲ। ਤੁਹਾਨੂੰ ਕੀ ਲੱਗਦਾ, ਜਿਹੜੀਆਂ ਲਗਾਤਾਰ ਇਦਾਂ ਸ਼ਰੇਆਮ ਚੋਰੀਆਂ ਹੋ ਰਹੀਆਂ ਵਾ, ਸ਼ਹਿਰ ਦੇ ਵਿੱਚ ਜਿਹੜੇ ਆ ਲੋਕ ਜਿਹੜੇ ਆ ਸੇਫ ਆ?
ਨਹੀਂ ਸੇਫ ਜੀ, ਜੇ ਘਰੋਂ ਹੀ ਚੋਰੀਆਂ ਹੋਣ ਲੱਗ ਪਈਆਂ ਤੇ ਕੱਲ੍ਹ ਨੂੰ ਹੋਰ ਵੱਧ ਤੋਂ ਵੱਧ ਨੁਕਸਾਨ ਕਰਨਗੇ ਘਰਾਂ 'ਚ ਜਾ ਕੇ, ਘਰਾਂ 'ਚ ਚੋਰੀਆਂ ਹੋਣਗੀਆਂ। ਇਹ ਸਿਰਫ ਨਸ਼ਾ ਹੋ ਰਿਹਾ ਜਾਂ ਨਸ਼ੇ ਦਾ ਵਧਣ ਦਾ ਕਰਕੇ ਇਹ ਸਾਰਾ ਕੇਸ ਹੋ ਰਿਹਾ।
ਪਰ ਸਰਕਾਰਾਂ ਨਾਲ ਜਦੋਂ ਵੋਟਾਂ ਲੈਂਦੀਆਂ ਵਾ, ਉਦੋਂ ਸਾਰੇ ਇਹ ਕਹਿੰਦੇ ਆ ਕਿ ਜਿਹੜਾ ਨਸ਼ਾ ਵਾ ਆਉਂਦੇ ਸਾਰ ਮੁਕਾ ਦਾਂਗੇ। ਕੀ ਇਹ ਸੁੱਚ ਵਾ ਕੋਈ ਦੱਬਣ ਵਾਲਾ ਸੀ ਜਿਹੜਾ ਕਿ ਸਰਕਾਰ ਨੇ ਨਹੀਂ ਦੱਬਿਆ?
ਕੋਈ ਸਰਕਾਰਾਂ ਬਸ ਗੱਲਾਂ ਕਰਦੀਆਂ, ਕੰਮ ਕੋਈ ਨਹੀਂ ਹੋ ਰਿਹਾ। ਨਸ਼ਾ ਉਦਾਂ ਹੀ ਪ੍ਰੋਪਰ ਵਧ ਰਿਹਾ ਵਾ, ਥਾਂ ਥਾਂ ਚੋਰੀ, ਪੱਡਾ ਕਲੋਨੀ 'ਚ ਰੋਜ਼ ਚੋਰੀਆਂ ਹੋ ਰਹੀਆਂ, ਨਸ਼ਾ ਵਧੀ ਜਾ ਰਿਹਾ। ਅਸੀਂ ਬਹੁਤ ਪਰੇਸ਼ਾਨ ਆ। ਦੂਜੀ ਵਾਰ ਚੋਰੀ ਹੋ ਗਈ ਆ। ਬੰਦੇ ਇੱਕ ਵਾਰੀ ਚੋਰੀ ਹਰਾਸਮੈਂਟ ਹੋ ਜਾਂਦਾ ਵਾ, ਆਹ ਦੂਜੀ ਵਾਰ ਚੋਰੀ ਹੋ ਗਈ ਆ, ਅਸੀਂ ਮਤਲਬ ਸਹਿਣ ਨਹੀਂ ਕਰ ਸਕਦੇ। ਤੇ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਸਾਡਾ ਸਖਤ ਸਖਤ ਕਾਰਵਾਈ ਕੀਤੀ ਜਾਵੇ, ਜੇ ਨਹੀਂ ਕਰਾਂਗੇ ਅਸੀਂ ਉੱਪਰ ਤੱਕ ਜਾਵਾਂਗੇ।
ਜੀ।
ਧੰਨਵਾਦ। ਦੋਸਤੋ, ਤੁਸੀਂ ਦੇਖ ਸਕਦੇ ਕਰਿਆਨੇ ਦੀ ਦੁਕਾਨ ਦੇ ਉੱਪਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਰੁਪਈਏ ਰੁਪਈਏ ਦੀ ਚੀਜ਼ ਵੀ ਹੁੰਦੀ ਹੈ, 2-2 ਰੁਪਏ ਦੀ ਚੀਜ਼ ਵੀ ਹੁੰਦੀ ਹੈ, ਕਿ ਕਿੱਦਾਂ ਕਰਕੇ ਇੱਕ 10,000 ਜਾਂ 15,000 ਅਮਾਉਂਟ ਕਹਿ ਦਈਏ ਤੇ ਆਪਾਂ ਕੱਖ ਨਹੀਂ ਹੁੰਦੀ, ਪਰੰਤੂ ਜਿਹੜਾ 10,000 ਜਾਂ 15,000 ਰੁਪਈਆ ਰੁਪਈਆ ਜੋੜ ਕੇ ਇਕੱਠਾ ਕਰਨਾ ਕਿੱਡੀ ਕੁ ਵੱਡੀ ਚੀਜ਼ ਹੁੰਦੀ ਆ, ਉਹ ਜਿਹੜਾ ਇਸ ਗੱਦੀ ਦੇ ਉੱਪਰ ਬਹਿੰਦਾ ਉਹੀ ਜਾਣ ਸਕਦਾ ਵਾ। ਦੇਖਦੇ ਹਾਂ ਪੁਲਿਸ ਕੀ ਇਨਸਾਫ ਕਰਦੀ ਹੈ ਜਾਂ ਮੌਕੇ ਤੇ ਸਰਕਾਰਾਂ ਜਿਹੜੀਆਂ ਵਾ ਇਸ ਚੀਜ਼ ਨੂੰ ਨੱਥ ਪਾਉਣ ਵਾਸਤੇ ਕੀ ਸਕੰਜਾ ਕੱਸਦੀਆਂ। ਪੱਤਰਕਾਰ ਗੁਰਪਾਲ ਸਿੰਘ ਸਟਾਫਗੜ੍ਹ ਦੇ ਨਾਲ ਕੁਲਦੀਪ ਸਿੰਘ ਖਾਲਸਾ, ਲੋਹੀਆਂ ਖਾਸ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।